ਆ ਇਹਦਾ ਬੱਚਾ ਆ ਗਿਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਬਾਕੀ ਸਾਈਡ ਪੋਜ਼ ਤੁਸੀਂ ਚੂਹੇ ਕੰਨੀਆਂ ਤੁਸੀਂ ਦੇਖ ਲਓ, ਹਜੇ ਦਿਨ ਪਏ ਆ। ਥਾਣਾ ਠੀਕ ਆ, ਧਾਰਾਂ ਧੂਰਾਂ ਦਾ ਠੀਕ ਆ ਹਨਾ।
ਹਾਂ ਬਾਈ।
ਇਹ ਨਿੰਮ ਦੀ ਜੀ ਕਿਵੇਂ ਕੀ ਹਨਾ, ਤੇਰਾਂ ਕਿਲੋ।
ਹਾਂ ਹਾਂ ਨਹੀਂ ਬਾਈ, ਉਹਦਾ ਅਗਲੇ ਦੇ ਮੂਹਰੇ ਆ ਜਾਣਾ।
ਠੀਕ ਹੈ, ਪਿਓਰ ਆ ਗਈ ਇਹ ਵੀ।
ਜਿਹੜਾ ਮਰਜੀ ਬਾਈ ਡਾਕਟਰ ਨਾਲ ਲਿਆਵੇ, ਆਪਾਂ ਦਾਵਾ ਕਰਦੇ ਆ ਯਾਰ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਹੁੰਚੇ ਆਂਗੇ ਭੁੱਲਰ ਡੈਰੀ ਫਾਰਮ ਦੇ ਉੱਤੇ ਬਾਈ ਗੋਪੀ ਕੋਲੇ। ਬਾਈ ਕੋਲੇ ਤਿੰਨ ਗਾਵਾਂ ਤੇ ਇੱਕ ਜਿਹੜੀ ਸਾਹਮਣੇ ਤੁਹਾਨੂੰ ਸਕਰੀਨ ਤੇ ਦਿਸੀ ਜਾਂਦੀ ਆ ਉਹ ਮੱਝ ਬਾਈ ਨੇ ਦੇਣੀਆਂ ਨੇ। ਤੇ ਬਾਕੀ ਇੱਧਰਲੀ ਸਾਈਡ ਆਪਾਂ ਤੁਹਾਨੂੰ ਆਹ ਤਿੰਨ ਜਿਹੜੀਆਂ ਬੱਚੀਆਂ ਦਿਸਦੀਆਂ, ਇਹਨਾਂ ਬਾਰੇ ਵੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ ਤੇ ਲੈਣੇ ਆ ਡਿਟੇਲ, ਕੀ ਕੀ ਡਿਟੇਲ ਰਹਿੰਦੀ ਇਹਨਾਂ ਪਸ਼ੂਆਂ ਦੀ। ਤੇ ਜੇ ਕਿਸੇ ਨੂੰ ਵੀ ਕੋਈ ਪਸੰਦ ਆਉਂਦਾ ਹਨਾ, ਤੇ ਉਹ ਘਰੇ ਆ ਕੇ ਤਸੱਲੀ ਕਰਕੇ ਆਪਦੀ ਤੁਸੀਂ ਖਰੀਦ ਕਰ ਸਕਦੇ ਹੋ। ਤੇ ਆਜੋ ਕਰਾਈਏ ਆਪਾਂ ਗੋਪੀ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਆਪਣੇ ਦਰਸ਼ਕ ਵੀਰਾਂ ਨੂੰ ਪ੍ਰੋਪਰ ਐਡਰੈਸ ਆਪਦਾ ਹਨਾ ਤੇ ਨਾਮ ਦੱਸ ਦਿਓ ਬਾਈ।
ਨਾ ਬਾਈ ਗੋਪੀ ਆ, ਪਿੰਡ ਪਿੱਥੋ ਆ, ਜ਼ਿਲ੍ਹਾ ਬਠਿੰਡਾ ਤੇ ਫੂਲ ਤਹਿਸੀਲ ਆ।
ਠੀਕ, ਅੱਛਾ, ਫੂਲ ਆ ਜਾਂਦੀ ਇਹਨੂੰ ਤਹਿਸੀਲ।
ਹਾਂ ਬਾਈ,
ਠੀਕ ਹੈ, ਰਾਮਪੁਰੇ ਤੋਂ ਕਿੰਨਾ ਕੁ ਦੂਰ ਹੈਗਾ ਬਾਈ?
ਤਿੰਨ ਕਿਲੋਮੀਟਰ ਆ ਬਾਈ ਰਾਮਪੁਰੇ ਤੋਂ।
ਤਿੰਨ ਕਿਲੋਮੀਟਰ।
ਹਾਂ ਬਾਈ।
ਠੀਕ ਆ। ਤੇ ਜਿਵੇਂ ਗੋਪੀ ਆਪਾਂ ਆਹ ਜਿਹੜੀ ਸਕਰੀਨ ਦੇ ਉੱਤੇ ਡੱਬੀ ਗਾਂ ਦਿਸੀ ਜਾਂਦੀ ਹੈ ਐਚ ਐਫ ਦੀ ਹਨਾ, ਇਹਦੇ ਬਾਰੇ ਡਿਟੇਲ ਦੱਸ ਸਾਨੂੰ, ਇਹਦੀ ਕੀ ਡਿਟੇਲ ਹੈ, ਕਿੰਨੇ ਕੁ ਦਿਨਾਂ ਦੀ ਸੂਈ ਹੈ, ਕਿੰਨਾ ਕੁ ਦੁੱਧ ਆ?
ਹਾਂ ਬਾਈ। ਹਾਂਜੀ ਬਾਈ। ਇਹਨੂੰ ਬਾਈ ਪੰਦਰਾਂ ਦਿਨ ਹੋ ਗਏ ਸੂਈ ਨੂੰ, ਠੀਕ ਆ, ਤੇ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਤਿਆਰ ਆ ਜਮਾ ਜਮਾ ਡੱਬੇ ਵਾਲਾ ਬਾਈ।
ਪੰਦਰਾਂ ਕਿਲੋ ਦੁੱਧ ਤਿਆਰ ਆ। ਠੀਕ ਹੈ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂ, ਪੰਦਰਾਂ ਦਿਨ ਦੀ ਸੂਈ ਆ, ਸਿੱਗੀ ਮੂੰਹੋਂ ਆ ਬਾਈ, ਦੂਜਾ ਸੂਆ ਗਾ, ਛੇ ਛੇ ਦੰਦ।
ਠੀਕ ਹੈ, ਅੱਛਾ, ਮੂੰਹ ਤੋਂ ਮਤਲਬ ਦੰਦਾਂ ਤੋਂ ਆ ਕੇ ਛਿੱਗੀ ਤੇ ਦੂਜਾ ਸੂਆ ਆ ਗਈ।
ਹਾਂ, ਦੂਜਾ ਸੂਆ। ਹਾਂ,
ਠੀਕ ਹੈ। ਤੇ ਗੋਪੀ ਇਹਦਾ ਆਪਾਂ ਜੇ ਰੇਟ ਦੀ ਗੱਲ ਕਰੀਏ, ਫਿਕਸ ਜਾਂ ਰੇਟ ਕਿੰਨਾ ਰੱਖੇਗਾ ਹੁਣ ਇਹਦਾ?
ਇਹ ਬਾਈ ਛਪੰਜਾ ਹਜ਼ਾਰ ਦੀ ਹਾਂ ਨਾ ਆ ਗਈ ਬਸ।
ਛਪੰਜਾ ਹਜ਼ਾਰ।
ਹਾਂ,
ਠੀਕ ਆ, ਲੈ ਸਾਨੂੰ ਤੋੜ ਕੇ ਦਿਖਾ ਦੇ। ਲੈ ਵੀ ਮਿੱਤਰੋ ਹਨਾ, ਜਿਹੜੀ ਆਪਾਂ ਤੁਹਾਨੂੰ ਐਚ ਐਫ ਨਸਲ ਦੀ ਜਿਹੜੀ ਹੈਗੀ ਗਾਂ, ਦੂਜਾ ਸੂਆ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਬਾਕੀ ਫਿਕਸ ਆਰਡਰ ਵਾਲੀ ਗਾਂ ਰਹੂਗੀ। ਆ ਇਹਦਾ ਬੱਚਾ ਆ ਗਿਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਬਾਕੀ ਸਾਈਡ ਪੋਜ਼ ਤੁਸੀਂ ਚੈੱਕ ਕਰ ਲਓ, ਥਣਾ ਥੂਣਾ ਦੀ ਜਿਹੜੀ ਹੈਗੀ ਆ।
ਬਾਕੀ ਸੀ ਲੇਵਾ ਲੂਆ ਵੀ ਬਾਈ ਫਿਕਸ ਆਰਡਰ ਆ ਜਮਾ,
ਹਾਂ, ਤੇ
ਬੰਦ ਲੇਵੇ ਦੀ ਆ।
ਨਾਲੀ ਦਾ ਕਰਕੇ ਉਹ ਆ ਹਨਾ। ਬਾਕੀ ਤੁਸੀਂ ਪਿੱਛੋਂ ਲੇਵੇ ਦੀ ਬਣਤਰ ਚੈੱਕ ਕਰ ਲਓ, ਆਪਾਂ ਨੇੜੇ ਕੈਮਰਾ ਲਾ ਦਈਏ ਹਨਾ। ਬਣਦੇ ਬਈ ਬਣਦੇ। ਬਾਕੀ ਸਰੀਰਕ ਪੱਖੋਂ ਵੀ ਤੁਸੀਂ ਦੇਖ ਲਓ ਚੰਗੀ ਹੈਗੀ, ਹੱਡ ਚੰਗਾ ਪਿਆ ਹੈਗਾ। ਤੇ ਇੱਕ ਵਾਰ ਮੈਂ ਨਾ ਥਾਣਾ ਜਿਹੜਾ ਉਹ ਤੁਸੀਂ ਦੇਖ ਲਓ ਮੁੱਠੀ ਵਾਲਾ, ਮੁੱਠੀ ਦੇ ਵਿੱਚ ਵਧੀਆ ਥਾਣਾ ਆਊਗਾ। ਗੋਪੀ ਜਿਵੇਂ ਦੁੱਧ ਦੀ ਗੱਲ ਕੀਤੀ ਹੈ ਹਨਾ, ਦੁੱਧ ਪੰਦਰਾਂ ਲੀਟਰ ਜਮਾ ਇਹਨੂੰ ਮੈਨੂੰ ਚੋ ਕੇ।
ਹਾਂ ਬਾਈ, ਜਮਾ ਬਾਈ, ਜਮਾ ਬਾਈ ਡੱਬੇ ਵਾਲਾ ਜਮਾ ਬਾਈ, ਤਸੱਲੀ ਕਰਕੇ ਭਾਵੇਂ ਚਾਰ ਡੰਗ ਚਵਾਈ ਕਰਕੇ ਲੈ ਜੀ ਅਗਲਾ।
ਠੀਕ ਹੈ।
ਹਾਂ,
ਤੇ ਆ ਜਾ ਗੋਪੀ, ਜਿਵੇਂ ਆ ਅਗਲੀ ਗਾਂ ਆ ਗਈ ਤੇਰੀ ਹਨਾ, ਇਹਦੀ ਡਿਟੇਲ ਦੱਸ ਤੂੰ, ਇਹ ਕਿੰਨੇ ਕੁ ਦਿਨ ਹਜੇ ਸੂਣ ਦੇ ਆ?
ਇਹ ਬਾਈ ਦੂਜਾ ਸੂਆ ਵਹਿੜਾ, ਇਹ ਵੀ ਮੂੰਹੋਂ ਛਿੱਗੀ ਆ।
ਠੀਕ, ਮੂੰਹੋਂ ਛਿੱਗੀ ਹੈ।
ਹਾਂ, ਤੇ ਦੇਣੇ ਦੇ ਪਏ ਆ ਪੰਦਰਾਂ ਤੋਂ ਸੋਲਾਂ ਦਿਨ ਬਾਕੀ ਪਏ ਆ ਬਾਈ, ਫਾਰਮ ਚੋਂ ਲਈ ਆ
ਠੀਕ ਹੈ, ਕਿੰਨੇ ਦਿਨ ਲੈ ਜੂਗੀ ਬਈ?
ਇਹ, ਪੰਦਰਾਂ ਤੋਂ ਸੋਲਾਂ ਦਿਨ ਲੈ ਜੂ ਬਾਈ।
ਅੱਛਾ, ਪੰਦਰਾਂ ਦਿਨ। ਤੇ ਦੁੱਧ ਕਿੰਨਾ ਕੁ ਪਾ ਦੂਗੀ?
ਹਾਂ, ਦੁੱਧ ਤਾਂ ਬਾਈ ਇਹ ਵੀਹ ਪਲੱਸ ਹੀ ਪਾ ਦੂਗੀ।
ਵੀਹ ਪਲੱਸ।
ਹਾਂ, ਮਾਲਕ ਤਾਂ ਪੱਚੀ ਕਿਲੋ ਕਹਿੰਦੇ ਆ, ਆਪਾਂ ਵੀਹ ਪਲੱਸ ਮੰਨ ਕੇ ਦੇਵਾਂਗੇ।
ਗੋਪੀ ਬੇਲ ਬੂਲ ਬਹੁਤ ਆ, ਕੱਦ ਕਾਠ ਚੰਗਾ ਹਨਾ।
ਹਾਂ ਹਾਂ ਬਾਈ, ਸਾਈਜ਼ ਵਾਲੀ ਆ ਬਾਈ।
ਠੀਕ ਆ, ਤੋਰ ਦੇ ਬਈ ਮਾੜੀ ਜੀ ਕਰਾਂ।
ਆਪਾਂ ਇਹਦਾ ਰੇਟ ਵੀ ਜਿਹੜਾ ਹੈਗਾ ਕਨਫਰਮ ਕਰਾਂਗੇ। ਜਿਹੜਾ ਤੁਸੀਂ ਇੱਕ ਵਾਰ ਗਾਂ ਦੀ weight ਆ, ਜਿਹੜਾ ਬਾਡੀ weight ਆ ਹਨਾ, ਫੇਸ ਕੁਆਲਿਟੀ, ਉਹ ਤੁਸੀਂ ਚੈੱਕ ਕਰ ਲਓ। ਤੇ ਐ ਨੂੰ ਮੋੜ ਦੇ ਬਈ, ਐ ਨੂੰ ਇੱਧਰ ਨੂੰ ਲੈ ਜਾ। ਬਾਕੀ ਵਜਨ ਵਾਲੀ ਗਾਂ ਆ ਗਈ। ਲੇਵੇ ਲੂਵੇ ਕੰਨੀਆਂ ਤੁਸੀਂ ਦੇਖ ਲਓ, ਹਜੇ ਦਿਨ ਪਏ ਆ। ਥਾਣਾ ਜਿਹੜਾ ਹੈਗਾ ਸਾਈਜ਼ ਆ ਉਹ ਵੀ ਚੰਗਾ ਹੈਗਾ,
ਲੇਵਾ ਲੂਵਾ ਤਾਂ ਹਜੇ ਬਾਈ ਬਹੁਤ ਖੁੱਲਣਾ ਬੱਚੀ ਨੇ, ਢਿੱਲਾਂ ਵਾਲ ਬਹੁਤ ਪਏ ਆ।
ਹਜੇ ਤਾਂ ਮਤਲਬ ਲੇਵਾ ਢਿੱਲਾ ਹੀ ਪਿਆ ਹਨਾ।
ਹਾਂ
ਠੀਕ ਆ, ਬਣਦੇ ਵੀ ਬਣਦੇ, ਕੋਈ ਗੱਲ ਨਹੀਂ। ਥਾਂ ਸਾਡੇ ਕੋਲ ਥੋੜਾ ਜਿਹਾ ਘੱਟ ਆ, ਤਾਂ ਕਰਕੇ ਅਸੀਂ ਤੁਹਾਨੂੰ ਬੇਲ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ ਹਨਾ। ਥਣਾ ਦਾ ਸਾਈਜ਼ ਸੂਈਜ਼ ਲੇਵਾ ਵਧੀਆ। ਬਾਕੀ ਕੱਦ ਕਾਠ ਵਾਲੀ ਵਹਿੜ ਆ ਗਈ ਵੀ।
ਬਾਕੀ ਸਿਰੇ ਬਾਈ ਠੰਡੀ ਸੀਲ ਬਹੁਤ ਆ ਗਈ, ਜਿਵੇਂ ਮਰਜੀ ਬੈਠਾ ਰਹੇ ਬਾਈ।
ਗੋਪੀ, ਜਿਵੇਂ ਥਣਾ ਥੁਣਾ ਦੀ ਜਮਾ ਸਾਫ ਆ।
ਬਾਈ ਜਮਾ ਲੈ, ਜਿਵੇਂ ਮਰਜੀ ਬੈਠਾ ਰਹੇ, ਉਹ ਕੰਮ ਨਹੀਂ।
ਠੀਕ ਆ, ਠੀਕ ਆ, ਠੀਕ ਆ। ਤੇ ਗੋਪੀ ਇਹਦਾ ਰੇਟ ਜਮਾ ਹਾਂ ਨਾ
ਇਹ ਬਾਈ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਚੱਤਰ ਹਜ਼ਾਰ ਦੀ।
ਹਾਂ ਹਾਂ ਨਾ ਬਾਈ, ਜਮਾ ਜਮਾ ਬਾਈ, ਮਾਲਕ ਦਾ ਪੱਚੀ ਕਿਲੋ ਕਹਿੰਦੇ ਆ, ਵੀਹ ਕਿਲੋ ਦਾ ਇਹਨੇ ਖੁੱਲੇ ਹੀ ਪਾ ਦੇਣਾ।
ਠੀਕ ਆ, ਵੀਹ ਕਿਲੋ ਦੁੱਧ ਤਾਂ ਪਾਈ ਦੇਊਗੀ। ਠੀਕ ਆ, ਠੀਕ ਆ।
ਹਾਂ
ਤੇ ਆ ਜਾ ਗੋਪੀ, ਜਿਵੇਂ ਉਹ ਮੱਝ ਖੜੀ ਹੈ ਤੇਰੀ ਹਨਾ, ਮੱਝ ਵੀ ਜਮਾ ਗੋਲ ਮਟੋਲ ਆ ਗਈ।
ਹਾਂ ਬਾਈ,
ਤੇ
ਮੋਹਰਾ ਚ ਆ ਬਾਈ।
ਇਹਦੀ ਮੈਨੂੰ ਇੱਕ ਗੱਲ ਦੱਸ ਵੀ ਇਹ ਕਿੰਨੇ ਕੁ ਦਿਨ ਲੈ ਜੂਗੀ?
ਇਹ ਤਾਂ ਬਾਈ ਪੰਦਰਾਂ ਤੋਂ ਸੋਲਾਂ ਦਿਨ ਹੀ ਇਹ ਲੈ ਜੂਗੀ।
ਕੱਚੀ ਆ ਹਜੇ।
ਹਾਂ ਕੱਚੀ ਹੈ ਬਾਈ।
ਠੀਕ ਆ, ਬਾਡੀ weight ਬਹੁਤ ਆ ਮੱਝ ਦਾ।
ਹਾਂ ਹਾਂ ਦੂਜਾ ਸੂਆ ਬਾਈ।
ਤੇ ਦੂਜਾ ਸੂਆ ਦੁੱਧ ਬਾਰਾਂ ਤੇਰਾਂ ਕਿਲੋ ਦੁੱਧ ਪਾ ਦੂਗੀ।
ਨਹੀਂ ਬਾਈ ਚੌਦਾਂ ਪੰਦਰਾਂ ਕਿਲੋ ਮਾਲਕਾਂ ਨੇ ਕਿਹਾ ਹੈਗਾ, ਆਪਾਂ ਤੇਰਾਂ ਕਿਲੋ ਚੌਦਾਂ ਕਿਲੋ ਦੀ ਜਿਹਨੂੰ ਮਰਜ਼ੀ ਗਾਰੰਟੀ, ਹਾਂ ਗਾਰੰਟੀ ਦੇ ਦਾਂਗੇ।
ਬਸ ਉਹੀ ਗੱਲ ਹੋ ਗਈ ਹਨਾ ਵੀ ਬਾਹਲਾ ਵੱਡਾ ਆਪਾਂ, ਮੈਂ ਇਹ ਗੱਲ ਕਹਿਣਾ ਹੁੰਦਾ ਵੀ ਉਹਨਾਂ ਕੀ ਕਹੀਏ ਹਨਾ, ਤੇਰਾਂ ਕਿਲੋ।
ਹਾਂ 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 ਨਹੀਂ ਬਾਈ ਉਹ ਤਾਂ ਅਗਲੇ ਦੇ ਮੂਹਰੇ ਆ ਜਾਣਾ।
ਠੀਕ ਹੈ।
ਹਾਂ
ਤੇ ਇਹਦਾ ਰੇਟ ਵੀ ਪਤਾ ਕਰਦੇ ਆ। ਬਾਕੀ ਤੁਸੀਂ ਇੱਕ ਵਾਰ ਨਾ ਮੱਝ ਮੱਝ ਆ ਜਿਹੜੀ ਥਣਾ ਥੁਣਾ ਤੋਂ ਉਹ ਚੈੱਕ ਕਰ ਲਓ। ਥੋੜਾ ਥਾਣਾ ਥਾਣਾ ਜਿਹੜਾ ਥੋੜਾ ਜਿਹਾ ਤਾਂ ਲੰਮਾ ਪਾਉਂਦੀ ਆ, ਬਾਕੀ ਹਜੇ ਇਹਨੇ ਲੇਵਾ ਬਣਾਉਣਾਗਾ ਹਨਾ।
ਦੂਜਾ ਸੂਆ ਝੋਟੀ ਆ ਬਾਈ। ਲੇਵਾ ਲੂਵਾ ਦਾ ਬਾਈ ਰਿਕਾਰਡ ਹੀ ਤੋੜ ਜਾਣਾ ਝੋਟੀ ਨੇ ਬਣਾਉਣ ਵਾਲਾ ਪੂਰਾ ਬਾਈ।
ਅੱਛਾ, ਵਧੀਆ ਬਣਾਉਂਦੀ ਆ ਬਾਈ।
ਇੱਕ ਸੂਆ ਚੋਈ ਵੀ ਆ ਬਾਈ, ਪਹਿਲਣ ਥੱਲੀ ਚੌਦਾਂ ਕਿਲੋ ਦੁੱਧ ਚੋਇਆ ਬਾਈ ਥੱਲੋਂ।
ਠੀਕ ਆ, ਠੀਕ ਆ, ਕਮਾਲ ਆ ਯਾਰ ਹੈ।
ਹਾਂ
ਜਿਵੇਂ ਆ ਦੇਖੋ ਤੁਸੀਂ, ਆਪਾਂ ਨਾ ਨੇੜੇ ਲਾ ਦਈਏ ਕੈਮਰਾ, ਬਾਕੀ ਬਾਡੀ weight check ਕਰ ਲਓ। ਤੇ ਆਹ ਗੋਪੀ ਕਰਾਂ ਇਹਦੇ ਰੇਟ ਦੀ ਗੱਲ ਕਰੀਏ ਆਪਾਂ ਜੀ, ਰੇਟ ਕਿੰਨਾ ਰਹੂਗਾ ਇਹਦਾ?
ਰੇਟ ਤਾਂ ਬਾਈ ਇਹਦਾ ਇੱਕ ਪੱਚੀ ਮੰਗਦੇ ਆ,
ਜਮਾ ਫਿਕਸ ਦੱਸ ਦੇ।
ਇੱਕ ਪੰਦਰਾਂ ਹੀ ਦੇ ਦਾਂਗੇ ਬਾਈ, ਜਮਾ ਹਾਂ ਨਾ ਹੀ ਹੈ।
ਇੱਕ ਪੰਦਰਾਂ ਦੀ ਹਾਂ ਨਾ।
ਹਾਂ ਹਾਂ ਬਾਈ
ਠੀਕ ਆ। ਤੇ ਬਾਕੀ ਇੱਕ ਵਾਰ ਮੈਂ ਤੁਹਾਨੂੰ,
ਇਹ ਬਾਈ ਗਾਂ ਨਹੀਂ, ਇੱਕ ਐਚ ਐਫ ਗਾਂ ਹੀ ਆ ਮੰਨ ਲਓ, ਮੈਂ ਨਹੀਂ ਇਹ ਇਹ ਲੈ ਜਿਵੇਂ ਮਰਜ਼ੀ ਬੈਠੇ ਰਹੋ ਇਹ ਥੱਲੇ ਲੈ,
ਅੱਛਾ ਮੈਂ ਨਹੀਂ ਲੈ, ਠੀਕ ਆ,
ਇਹ ਐ ਨਹੀਂ ਗਾਂ ਹੀ ਆ ਮੰਨ ਕੇ ਚੱਲੋ।
ਮਤਲਬ ਸੂਣ ਵਾਲੀ ਆ ਕੀਰਾਂ ਦਾ ਉਹ ਮਾੜਾ ਮੋਟਾ ਤਾਂ ਉੱਪਰਾ ਕਰਨਾ, ਫੇਰ ਵੀ ਬਾਕੀ ਦੂਜੀਆਂ ਮੱਝਾਂ ਨਾਲੋਂ ਨਹੀਂ, ਦੂਜੀਆਂ ਦਾ ਛਾਲਾ ਮਾਰ ਕੇ ਪਰੇ ਹੋ ਜਾਂਦੀਆਂ।
ਹਾਂ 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 ਨਹੀਂ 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 ਹਾਂ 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 ਬਾਈ ਇਹ ਗਾਂ ਹੀ ਇੱਕ ਤਰ੍ਹਾਂ ਦੀ ਮੰਨ ਲਓ।
ਅੱਛਾ ਗੋਪੀ, ਜਿਵੇਂ ਆ ਆਪਣਾ ਭੁੱਲਰ ਡੇਅਰੀ ਫਾਰਮ ਦਾ ਤੁਹਾਡਾ ਪੋਸਟਰ ਵੀ ਆ ਗਿਆ ਹੈ।
ਹਾਂਜੀ
ਠੀਕ ਆ, ਇੱਧਰ ਵੀ ਪੂਰਾ ਵਧੀਆ ਭਰਾਵਾ ਲਾਈ ਬੈਠੇ ਆ ਬੰਦੇ, ਤੇ ਆ ਇਹਨਾਂ ਦਾ ਨੰਬਰ ਵੀ ਤੁਹਾਨੂੰ ਦਿਸੀ ਜਾਂਦਾ ਹੈਗਾ।
ਹਾਂ ਹਾਂ
ਅੱਛਾ ਗੋਪੀ, ਜਿਵੇਂ ਆਪਾਂ ਪਹਿਲਾਂ ਦੱਸਿਆ ਸੀ ਹਨਾ ਵੀ ਤਿੰਨ ਬੱਚੀਆਂ ਵੀ ਨੇ, ਤੇ ਉਹਦੇ ਬਾਰੇ ਜਾਣਕਾਰੀ ਦੇ।
ਹਾਂ
ਬਾਕੀ ਇੱਕ ਵਾਰ ਮੈਂ ਦਿਖਾ ਦਾਂ ਬੱਚੀਆਂ ਤਿੰਨੇ ਦੀਆਂ ਤਿੰਨੇ ਹਨਾ। ਆਹ ਤੁਸੀਂ ਦੇਖ ਲਓ, ਆਹ ਆ ਗਈ ਡੱਬੀ। ਕਿੰਨੀ ਕਿੰਨੀ ਉਮਰ ਆ ਇਹਨਾਂ ਦੀ ਬੱਚੀਆਂ ਦੀ ਗੋਪੀ?
ਇਹ ਬਾਈ ਦੋ ਦੋ ਦੰਦ ਹੀ ਆ।
ਦੋ ਦੋ ਦੰਦ ਹੈ।
ਹਾਂ
ਠੀਕ ਆ। ਮੈਨੂੰ ਐਂ ਦੱਸ ਦੇ, ਜਿਵੇਂ ਆਪਾਂ ਕੰਨਾਂ ਕੁੰਨਾਂ ਤੋਂ ਸਾਰੀਆਂ ਮੂੰਹਾਂ ਦੀ ਦਿਖਾ ਦਈਏ, ਇਹਨਾਂ ਦਾ ਤਿੰਨਾਂ ਦਾ ਹੀ ਰੇਟ ਦੱਸ ਦੇ ਮੈਨੂੰ ਵੀ ਕਿੰਨਾ, ਤਿੰਨਾਂ ਦਾ ਰੇਟ ਦੱਸ ਦੇ ਵੀ ਕਿੰਨੇ ਦੀ ਜਮਾ।
ਹਾਂ ਨਾ ਹੀ ਬਾਈ,
ਹਾਂ ਨਾ,
ਇਹ ਚਾਲੀ ਹਜ਼ਾਰ ਦੀਆਂ ਬਾਈ ਤਿੰਨੇ ਬੱਚੀਆਂ ਦੇ ਦਾਂਗੇ ਆਪਾਂ।
ਤਿੰਨੇ ਬੱਚੀਆਂ ਚਾਲੀ ਹਜ਼ਾਰ।
ਹਾਂ ਇਹਨਾਂ ਦੇ ਬਾਈ ਥਾਣ ਤੁਹਾਨੂੰ ਦੇਖ ਹੁਣੀ ਗੁੱਦੇ ਪੱਟੀ ਫਿਰਦੀਆਂ ਇਹ।
ਥਣ ਥਣ ਤਾਂ ਕੱਲਾ ਕੱਲਾ ਹਨਾ।
ਹਾਂ
ਤੇ ਬਾਕੀ ਤਿੰਨੇ ਦੀਆਂ ਤਿੰਨੇ ਮੈਨੂੰ ਐਂ ਲੱਗਦਾ ਜੇ ਦੋ ਦੋ ਮਹੀਨੇ ਚੰਗੀਆਂ ਸਾਂਭ ਜਾਣ ਤਾਂ ਮਤਲਬ ਨਵੇਂ ਦੁੱਧ ਹੋ ਸਕਦੀਆਂ ਹਨਾ।
ਹਾਂ ਬਾਈ, ਹਾਂ ਨਵੇਂ ਦੁੱਧ ਹੋ ਜਾਣਗੀਆਂ ਬਾਈ।
ਠੀਕ ਹੈ।
ਇੱਕ ਇੱਕ ਵਾਰੀ ਤਾਂ ਹੀਟ ਇਹ ਕੱਢ ਗਈਆਂ।
ਅੱਛਾ, ਤਿੰਨੇ ਇੱਕ ਅੱਧੀ ਕੱਢੀ ਹੋ
ਹਾਂ ਤਿੰਨੇ ਬਾਈ। ਹਾਂ ਨਾ ਨਾ ਬਾਈ ਤਿੰਨੀ ਕੱਢ ਗਈਆਂ ਇੱਕ ਇੱਕ ਵਾਰੀ।
ਤਿੰਨ? ਅੱਛਾ, ਭਰਾਈ ਨਹੀਂ, ਤੁਸੀਂ ਤਾਂ ਸੇਲ ਹੀ ਕਰਨੀਆਂ ਫਿਰ ਹਨਾ।
ਹਾਂ ਟੀਕਾ ਨਹੀਂ ਭਰਾਇਆ ਆਪਾਂ ਨਾ ਹੁਣ। ਹਾਂ ਹੁਣ ਭਰਾਵਾਂਗੇ।
ਠੀਕ ਆ। ਲੈ ਵੀ ਮਿੱਤਰੋ, ਜੇ ਕਿਸੇ ਨੇ ਆਹ ਤਿੰਨੇ ਵੱਛੀਆਂ ਪਸੰਦ ਆਉਂਦੀਆਂ ਹਨਾ, ਤੇ ਤਿੰਨੇ ਵੱਛੀਆਂ ਵੀ ਖਰੀਦ ਸਕਦੇ ਹੋ।
ਉਹ ਪਰਲੀ ਪੰਜਾਬ ਵਾਲੀ ਜਰਸੀ ਆ, ਆ ਦੋਨੇ ਬਾਈ ਐਚ ਐਫ ਆ।
ਠੀਕ ਹੈ, ਉਹ ਪੰਜਾਬ ਵਾਲੀ ਜਰਸੀ ਆ ਗਈ ਹਨਾ ਮਿਕਸ ਜੀ।
ਹਾਂ
ਠੀਕ ਆ, ਆ ਆ ਗਈਆਂ ਐਚ ਐਫ ਆ ਦੇ ਵਿੱਚ ਆ ਗਈਆਂ। ਇਹ ਵੀ ਪਰਸੈਂਟੇਜ ਕੁਝ ਘੱਟ ਹੀ ਹੈ, ਆਪਾਂ ਜੇ ਬਾਹਲੀ ਕਹਿ ਦਈਏ ਵੀ ਬਾਹਲੀਆਂ ਪਿਓਰ, ਉਹ ਨਹੀਂ ਆਪਾਂ ਕਹਿ ਸਕਦੇ ਹਨਾ ਗੋਪੀ। ਤੇ ਅੱਛਾ ਗੋਪੀ, ਆਪਾਂ ਹੁਣ ਇੱਧਰ ਲਾਸਟ ਦੇ ਉੱਤੇ ਜੇ ਗੱਲ ਕਰੀਏ ਹਨਾ, ਮੈਂ ਉਹ ਸੂਈ ਸਵਾਈ ਗਾਂ ਦੀ ਗੱਲ ਕਰਦਾ, ਤੇ ਮਾੜੀਆਂ ਜੀਆਂ ਧਾਰਾਂ ਮਾਰ ਕੇ ਦਿਖਾਏਗਾ ਜੇ ਹੁਣ ਮਰਵਾ ਲੂਗੀ ਐ?
ਠੀਕ ਹੈ ਜੀ। ਹਾਂ ਮਰਵਾਲੂ ਬਾਈ, ਬੱਚਾ ਲਾਉਣਾ ਪਊਗਾ।
ਤੂੰ ਵੀ ਮਾਰ ਕੇ ਦੇਖੀ, ਇਹਦਾ ਮਰਵਾਈ ਲੈਂਦੀਆਂ ਹੁੰਦੀਆਂ ਮਾੜੀਆਂ, ਦੇਖ ਲੈ ਕੋਈ ਗੱਲ। ਲੈ ਵੀ ਮਿੱਤਰੋ, ਆਪਾਂ ਮਾੜਾ ਜਿਹਾ ਦੇਖ ਲਓ, ਬੱਚਾ ਵੀ ਨਹੀਂ ਛੱਡਿਆ। ਤੇ
ਖੜ ਜਾ।
ਠੀਕ ਆ, ਧਾਰਾਂ ਧੂਰਾਂ ਦਾ ਠੀਕ ਆ ਹਨਾ।
ਹਾਂ ਬਾਈ
ਇਹ ਨਿੰਮ ਦੀ ਜੀ ਕਿਵੇਂ ਮਾੜੀ ਜੀ ਕਿਉਂ ਹੀ?
ਬੱਚੇ ਦਾ ਕਰਦੀ ਹੈ ਨਾ ਬਾਈ, ਆਪਾਂ ਕਿਹੜਾ ਬੱਚਾ ਲਾਇਆ ਥੱਲੇ।
ਅੱਛਾ ਅੱਛਾ, ਠੀਕ ਆ। ਲੈ ਧਾਰਾਂ ਵੀ ਮਾਰ ਕੇ ਦਿਖਾਤੀਆਂ ਮਿੱਤਰੋ, ਤੇ ਇਹ ਤੁਸੀਂ ਦੇਖ ਲਓ ਆਪਾਂ।
ਠੰਡੀ ਸੀਲ ਤਾਂ ਬਾਈ ਬਾਹਲੀ ਆ ਨਜਾਇਜ਼, ਜਿਵੇਂ ਮਰਜ਼ੀ ਬੈਠਾ ਰਹਿ ਥੱਲੇ।
ਠੀਕ ਹੈ, ਥੋੜੀ ਜੀ ਮੈਨੂੰ ਐਂ ਲੱਗਦਾ ਹਨਾ ਜਿਵੇਂ ਉਪਰਾ ਜਿਹਾ ਮੰਨਦੀ ਆ ਹਨਾ।
ਹਾਂ ਨਹੀਂ ਉਪਰਾ ਨਹੀਂ ਬਾਈ, ਬੱਚੇ ਦਾ ਤਾਂ ਹੁਣ ਤਾਜ਼ਾ ਜਾਨਵਰ ਹੈ ਨਾ, ਬੱਚੇ ਦਾ ਤਾਂ ਕਰੂਗਾ ਮਾੜਾ ਮੋਟਾ।
ਠੀਕ ਠੀਕ ਹੈ, ਠੀਕ ਹੈ। ਲੈ ਧੰਨਵਾਦ ਵੀ ਤੇਰਾ ਗੋਪੀ ਹਨਾ।
ਹਾਂ
ਲੈ ਵੀ ਮਿੱਤਰੋ, ਜਿਹਨੂੰ ਵੀ ਕੋਈ ਵੀ ਪਸ਼ੂ ਪਸੰਦ ਆਉਂਦਾ ਹਨਾ, ਬਾਈ ਦੇ ਫਾਰਮ ਦੇ ਉੱਤੇ ਆ ਕੇ ਤੁਸੀਂ ਤਸੱਲੀ ਕਰਕੇ ਕੋਈ ਵੀ ਜਾਨਵਰ ਖਰੀਦ ਸਕਦੇ ਹੋ। ਇੱਕ ਗੋਪੀ ਸੱਚ ਉਰੇ ਆ, ਇੱਕ ਗੱਲ ਤਾਂ ਰਹੀ ਗਈ ਆਪਣੀ, ਇਹ ਜਿਹੜੀ ਆ ਸਾਹੀਵਾਲ ਜੀ ਗਾਂ ਗਈ, ਇਹਦਾ ਦੱਸ ਮੈਨੂੰ।
ਇਹ ਬਾਈ ਪਿਓਰ ਸਾਹੀਵਾਲ ਵਾਲਾ, ਜਿਹੜਾ ਮਰਜ਼ੀ ਬੰਦਾ ਡਾਕਟਰ ਨਾਲ ਲਿਆਵੇ ਚੈੱਕ ਕਰਾ ਲੇ।
ਅੱਛਾ
ਇਹਦੇ ਜਿਹੜਾ ਸੀਮਨ ਲੱਗਿਆ ਵਾ ਉਹ ਵੀ ਸਾਹੀਵਾਲ ਦਾ ਲੱਗਿਆ ਵਾ, ਬੱਸੀ ਵਾਲਾ।
ਅੱਛਾ, ਇਹਨੂੰ ਕੱਢੀ ਮਾੜੀ ਜੀ ਬਾਹਰ।
ਹਾਂ
ਅੱਛਾ ਗੋਪੀ, ਜਿਵੇਂ ਸੀਮਨ ਵੀ ਸਾਹੀਵਾਲ ਦਾ ਲੱਗਿਆ ਹੋਇਆ ਹਨਾ, ਤੇ ਇਹ ਕਿੰਨੇ ਚਿਰ ਦੀ ਪ੍ਰੈਗਨੈਂਟ ਹੈ ਤੇ ਕਿੰਨਾ ਕੁ ਚਿਰ ਰਹਿ ਗਿਆ ਇਹਦਾ?
ਹਾਂ ਬਾਈ ਇੱਕ ਮਹੀਨਾ ਰਹਿ ਗਿਆ ਬਾਈ ਦਾ ਜਮਾ।
ਇੱਕ ਮਹੀਨਾ ਰਹਿ ਗਿਆ। ਕਿੰਨਾ ਕੁ ਦੁੱਧ ਪਾਉਂਦੀ ਹੈ ਸਹੀ ਸਹੀ?
ਦੁੱਧ ਤਾਂ ਬਾਈ ਇਹ ਪੰਦਰਾਂ ਸੋਲਾਂ ਕਿਲੋ ਪਾਉਂਦੀ ਹੈ।
ਪੰਦਰਾਂ ਸੋਲਾਂ ਕਿਲੋ। ਠੀਕ ਆ, ਝੋਲੀ ਵੀ ਦੱਸਦੀ ਆ ਹਨਾ।
ਹਾਂ
ਤੇ ਇਹਦਾ ਫਿਰ ਹੁਣ ਰੇਟ ਕਿੰਨਾ ਕਰੇਗਾ?
ਜਮਾ ਲੈਣ ਦੇਣ ਬਾਈ ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਾਈ।
ਹਾਂ, ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂ
ਲੈ ਵੀ ਮਿੱਤਰੋ, ਆਪਾਂ ਜਿਵੇਂ ਇਹ ਥਣਾ ਥੁਣਾ ਦੀ ਓਕੇ ਜਮਾ।
ਜਮਾ ਬਾਈ ਜਮਾ ਲੈ, ਜਿਵੇਂ ਮਰਜ਼ੀ ਲੈ, ਉਹ ਕੰਮ ਨਹੀਂ ਬਾਈ ਇਹ ਚ।
ਲੈ ਠੀਕ ਆ, ਮਾੜੀ ਤੋਰੀ ਬਾਈ ਇੱਧਰ ਨੂੰ।
ਪਿਓਰ ਸਾਹੀਵਾਲ ਵਾਲਾ, ਕੁੰਬਲਾ ਧੁੱਲ ਝਾਲਰ ਸਾਰਾ ਕੁਝ ਬਾਈ ਓਕੇ ਆ ਜਮਾ।
ਝਾਲਰ ਝੁੱਲਰ ਮਿੱਤਰੋ ਬਾਈ ਕਹਿੰਦਾ ਵੀ ਦੇਖ ਲਓ ਤੁਸੀਂ, ਬਾਕੀ ਪਿਓਰ ਆ ਗਈ ਇਹ ਵੀ।
ਜਿਹੜਾ ਮਰਜ਼ੀ ਬਾਈ ਡਾਕਟਰ ਨਾਲ ਲਿਆਵੇ, ਆਪਾਂ ਦਾਅਵਾ ਕਰਦੇ ਆ ਯਾਰ।
ਠੀਕ ਆ, ਇੱਕ ਮਹੀਨਾ ਪਿਆ ਵੀ ਮਿੱਤਰੋ, ਤੇ ਥਣਾ ਥੁਣਾ ਦੀ ਜਮਾ ਓਕੇ ਹੈ।
ਹਾਂ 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 ਹਾਂ
ਥੋੜੀ ਜਿਹੀ ਅੱਚ ਵੀ ਜ਼ਰੂਰ ਕਰਦੀ ਆ ਹਨਾ। ਤੇ ਲੈ ਵੀ ਮਿੱਤਰੋ, ਆਪਾਂ ਇਹ ਸਾਹੀਵਾਲ ਗਾਂ ਵੀ ਤੁਹਾਨੂੰ ਦਿਖਾਤੀ। ਤੇ ਜੇ ਕਿਸੇ ਨੂੰ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਹਨਾ ਵੀ ਕਿਸੇ ਵੀ ਕੋਈ ਵੀ ਜਾਨਵਰ ਪਸੰਦ ਆਉਂਦਾ ਹਨਾ, ਤੇ ਬਾਈ ਦੇ ਫਾਰਮ ਤੇ ਆ ਕੇ ਜ਼ਰੂਰ ਵਿਜ਼ਿਟ ਜ਼ਰੂਰ ਕਰਿਓ, ਤਸੱਲੀ ਜ਼ਰੂਰ ਕਰਿਓ। ਧੰਨਵਾਦ। ਲਾਸਟ ਤੇ ਜਿਹੜੇ ਵੀ ਵੀਰ ਵੀਡੀਓ ਦੇ ਐਂਡ ਤੱਕ ਬਣੇ ਰਹੇ ਆ, ਵੀਡੀਓ ਨੂੰ ਸ਼ੇਅਰ ਕਰਨ ਵਾਲੇ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਧੰਨਵਾਦ ਬਾਈ ਗੋਪੀ।
ਧੰਨਵਾਦ।